ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੀ ਸਟਾਰਟਿੰਗ ਵਿੱਚ ਹੀ, ਸ਼ੁਰੂਆਤ ਵਿੱਚ ਹੀ ਬੰਗਲਾਦੇਸ਼ ਦੀ ਗੱਲ ਕਰਨ ਲੱਗੀ ਹਾਂ, ਕਿਉਂਕਿ ਬੰਗਲਾਦੇਸ਼ ਦੇ ਵਿੱਚ ਜੋ ਕੁਝ ਵਾਪਰ ਰਿਹਾ ਉਸ ਦੇ ਨਾਲ ਪੰਜਾਬ ਦੇ ਵਿੱਚ ਵੀ ਸਿਆਸਤ ਗਰਮਾ ਰਹੀ ਹੈ। ਆਖਿਰ ਇਹ ਕੀ ਸੰਬੰਧ ਨੇ ਕਿ ਬੰਗਲਾਦੇਸ਼ ਦੇ ਵਿੱਚ ਜੋ ਕੁਝ ਵਾਪਰ ਰਿਹਾ ਉਸ ਨਾਲ ਪੰਜਾਬ ਦੀ ਸਿਆਸਤ ਗਰਮਾ ਰਹੀ ਹੈ? ਤੁਹਾਡੇ ਕੋਲ ਇਸ ਪੂਰੇ ਘਟਨਾਕ੍ਰਮ ਦੇ ਉੱਪਰ ਕੀ ਅਪਡੇਟ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਕਿਉਂਕਿ ਬੰਗਲਾਦੇਸ਼ ਇੱਕ ਬਹੁਤ ਅਹਿਮ ਭਾਰਤ ਦਾ ਗੁਆਂਢੀ ਹੈ, ਪਰ ਜੋ ਕੁਝ ਬੰਗਲਾਦੇਸ਼ ਦੇ ਵਿੱਚ ਵਾਪਰ ਰਿਹਾ, ਜਿਵੇਂ ਉੱਥੇ ਭਾਰਤ ਦੇ ਘੱਟ ਗਿਣਤੀ ਭਾਈਚਾਰੇ ਨੂੰ ਜਾਂ ਉੱਥੋਂ ਦੇ ਘੱਟ ਗਿਣਤੀ ਭਾਈਚਾਰੇ ਨੂੰ, ਜਿਹੜਾ ਹਿੰਦੂ ਭਾਈਚਾਰਾ, ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਸਭ ਤੋਂ ਪਹਿਲਾਂ ਤਾਂ ਇਹਦੀ ਨਿੰਦਾ ਕੀਤੀ ਜਾਣੀ ਬਣਦੀ ਹੈ। ਬੰਗਲਾਦੇਸ਼ ਦੇ ਜਿੰਨੇ ਵੀ ਪੋਲੀਟੀਕਲ ਲੀਡਰ ਨੇ ਜਾਂ ਉੱਥੋਂ ਦੀ ਫੌਜ ਹੈ ਜਾਂ ਉੱਥੋਂ ਦੇ ਸਮਾਜ ਸੇਵੀ ਨੇ, ਉਹ ਜ਼ਰੂਰ ਜਿਹੜੇ ਲੋਕ ਉੱਥੇ ਹਿੰਸਾ ਕਰ ਰਹੇ ਨੇ ਉਹਨਾਂ ਨੂੰ ਸਮਝਾਉਣ ਬੁਝਾਉਣ। ਇਹਦੇ ਨਾਲ ਦੁਨੀਆ 'ਚ ਬੰਗਲਾਦੇਸ਼ ਦੀ ਸਥਿਤੀ ਕਮਜ਼ੋਰ ਹੋਏਗੀ, ਆਰਥਿਕ ਪੱਖੋਂ ਬੰਗਲਾਦੇਸ਼ੀਆਂ ਨੂੰ ਘਾਟਾ ਸਹਿਣਾ ਪਏਗਾ ਆਉਂਦੇ ਦਿਨਾਂ ਦੇ ਵਿੱਚ, ਔਰ ਜਿਹੜੇ ਘੱਟ ਗਿਣਤੀਆਂ ਨਾਲ ਉੱਥੇ ਤਸ਼ੱਦਦ ਕਰ ਰਹੇ ਨੇ, ਦੂਸਰੇ ਮੁਲਕਾਂ ਦੇ ਵਿੱਚ ਬੰਗਲਾਦੇਸ਼ੀਆਂ ਦੀ ਜਿਹੜੀ ਮਾਨ ਪ੍ਰਤਿਸ਼ਠਾ ਉਹਦੇ ਨਾਲ ਘਟੇਗੀ, ਉਹਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਏਗਾ। ਸੋ ਲੰਮੇ ਸਮੇਂ ਤੇ ਜੇ ਅਸੀਂ ਦੇਖੀਏ ਤੇ ਜੋ ਕੁਝ ਬੰਗਲਾਦੇਸ਼ ਦੇ ਵਿੱਚ ਹਿੰਸਾਵਾਦੀ ਲੋਕ ਕਰ ਰਹੇ ਨੇ, ਉਹਦੇ ਨਾਲ ਨੁਕਸਾਨ ਉਹਨਾਂ ਦੀਆਂ ਪੁਸ਼ਤਾਂ ਦਾ, ਉਹਨਾਂ ਦੀਆਂ ਆਉਣ ਵਾਲੀਆਂ ਜਨਰੇਸ਼ਨਾਂ ਦਾ ਔਰ ਬੰਗਲਾਦੇਸ਼ ਦਾ। ਸੋ ਬੰਗਲਾਦੇਸ਼ ਜਿੰਨੀ ਕੁ ਤਰੱਕੀ ਕਰ ਗਿਆ ਸੀ ਥੋੜੇ ਸਮੇਂ ਦੇ ਵਿੱਚ, ਮੈਨੂੰ ਲੱਗਦਾ ਇਹਨਾਂ ਹਾਲਾਤਾਂ ਨੇ ਬੰਗਲਾਦੇਸ਼ ਨੂੰ ਘੱਟੋ ਘੱਟ ਪੰਜਾਹ ਸੌ ਸਾਲ ਪਿੱਛੇ ਲੈ ਜਾਣਾ ਹੈ। ਸੋ ਛੇਤੀ ਛੇਤੀ ਵਪਾਰਕ ਤੌਰ ਤੇ ਵੀ ਬੰਗਲਾਦੇਸ਼ ਦੇ ਲਈ ਉੱਠਣਾ ਆਸਾਨ ਨਹੀਂ ਹੋਏਗਾ। ਠੀਕ ਹੈ, ਤਖਤਾ ਪਲਟ ਪਾਕਿਸਤਾਨ 'ਚ ਵੀ ਹੁੰਦਾ ਰਿਹਾ, ਆਪਾਂ ਵੇਖਿਆ ਕਈ ਵਾਰ, ਪਰ ਇਸ ਤਰ੍ਹਾਂ ਦੀ ਹਿੰਸਾ ਤਖਤਾ ਪਲਟ ਦੇ ਵਿੱਚ ਨਹੀਂ ਹੋਈ ਜਦੋਂ ਕਿਸੇ ਘੱਟ ਗਿਣਤੀ ਨੂੰ ਨਿਸ਼ਾਨਾ ਬਣਾਇਆ ਗਿਆ ਹੋਵੇ। ਸੋ ਇਹ ਬਹੁਤ ਮੰਦਭਾਗੀ ਗੱਲ ਹੈ। ਦੂਸਰਾ, ਉਹਨਾਂ ਦੀ ਪ੍ਰਧਾਨ ਮੰਤਰੀ ਬੀਬੀ ਸ਼ੇਖ ਹਸੀਨਾ ਭਾਰਤ ਆਏ ਨੇ। ਉਹ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰੀ ਸ਼ਰਨ ਮਿਲਿਆ ਸੀ ਭਾਰਤ ਦੇ ਵਿੱਚ, ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਮਰਡਰ ਕੀਤਾ ਗਿਆ ਸੀ, ਤੇ ਉਦੋਂ ਵੀ ਉੱਨੀ ਸੌ ਪਝੱਤਰ ਚ ਜਦੋਂ ਉਹਨਾਂ ਦੇ ਪਿਤਾ ਦੀ ਦਾ ਕਤਲ ਕੀਤਾ ਸੀ, ਉਦੋਂ ਵੀ ਉਹਨਾਂ ਨੇ ਭਾਰਤ ਦੇ ਵਿੱਚ ਸ਼ਰਨ ਮੰਗੀ ਸੀ ਤੇ ਫਿਰ ਭਾਰਤ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਨੂੰ ਪਨਾਹ ਦਿੱਤੀ ਗਈ ਸੀ। ਸੋ ਹੁਣ ਵੀ ਸ਼ੇਖ ਹਸੀਨਾ ਨੂੰ ਭਾਰਤ 'ਚ ਪਨਾਹ ਦਿੱਤੀ ਗਈ ਹੈ, ਪਰ ਇਹ ਪਰਮਾਨੈਂਟ ਨਹੀਂ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਹਿੰਡਨ ਏਅਰ ਬੇਸ ਹੈ, ਉੱਥੇ ਉਹਨਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਦਿੱਤੀ ਗਈ ਹੈ। ਮੰਨਿਆ ਹੀ ਜਾ ਰਿਹਾ ਕਿ ਉਹ ਚਲੇ ਜਾਣਗੇ ਕਿਸੇ ਵੀ ਵੇਲੇ। ਦੇਖੋ, ਨਾ ਤਾਂ ਅਮਰੀਕਾ ਨੇ ਹਜੇ ਤੱਕ ਉਹਨਾਂ ਨੂੰ ਵੀਜ਼ਾ ਦਿੱਤਾ ਹੈ, ਨਾ ਬ੍ਰਿਟਨ।
ਇਹ ਦੋਨਾਂ ਵੱਡੇ ਮੁਲਕਾਂ ਤੋਂ ਉਹਨਾਂ ਨੂੰ, ਯੂਕੇ ਤੋਂ ਜਾਂ ਯੂ ਐਸ ਏ ਤੋਂ ਉਹਨਾਂ ਨੂੰ ਵੀਜ਼ਾ ਨਹੀਂ ਮਿਲਿਆ। ਫਿਨਲੈਂਡ ਦੀ ਗੱਲ ਚੱਲ ਰਹੀ ਹੈ, ਹਾਲੇ ਤੱਕ ਕਿਸੇ ਵੀ ਦੂਸਰੇ ਮੁਲਕ ਨੇ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ। ਫੌਜੀ ਜਹਾਜ਼ ਚੋਂ ਆਏ ਸੀ, ਉਹਨਾਂ ਨੂੰ ਭਾਰਤ ਉਹਨਾਂ ਨੇ ਉਤਾਰਿਆ ਤੇ ਉਹ ਵਾਪਸ ਚਲੇ ਗਏ। ਸੋ ਹੁਣ ਭਾਰਤ ਦੀ ਸਰਕਾਰ ਵਿਵਸਥਾ ਕਰੇਗੀ, ਜਿਹੜਾ ਵੀ ਮੁਲਕ ਉਹਨਾਂ ਨੂੰ ਵੀਜ਼ਾ ਦੇਵੇਗਾ ਜਾਂ ਉਹਨਾਂ ਨੂੰ ਸ਼ਰਨ ਦੇਵੇਗਾ। ਉਮੀਦ ਹੈ ਕਿ ਉਹ ਯੂਰਪ ਦੇ ਕਿਸੇ ਮੁਲਕ ਦੇ ਵਿੱਚ ਜਾ ਸਕਦੇ ਆ ਬੀਬੀ ਸ਼ੇਖ ਹਸੀਨਾ। ਸੋ ਜਿੱਥੋਂ ਤੱਕ ਗੱਲ ਰਹੀ ਬੰਗਲਾਦੇਸ਼ ਦੀ, ਮੈਂ ਇਹ ਜ਼ਰੂਰ ਦੱਸਦਾ ਕਿ ਪੰਜਾਬ 'ਚ ਵੀ ਸਿਆਸਤ ਬੰਗਲਾਦੇਸ਼ ਦੇ ਇਸ ਕਾਂਡ ਦੇ ਨਾਲ ਗਰਮਾਈ ਹੈ। ਉਸ ਤੋਂ ਪਹਿਲਾਂ ਮੈਂ ਇਹ ਦੱਸਦਾ ਕਿ ਭਾਰਤ ਦੇ ਬੰਗਲਾਦੇਸ਼ ਦੇ ਨਾਲ ਬਹੁਤ ਵੱਡੇ ਪੱਧਰ ਤੇ ਵਪਾਰਕ ਰਿਸ਼ਤੇ ਬਣੇ ਪਿਛਲੇ ਪੰਜ ਕੁ ਸਾਲਾਂ 'ਚ।
ਹੂੰ
ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੀ ਜੇ ਅਸੀਂ ਗੱਲ ਕਰੀਏ ਤੇ ਮੈਂ ਕੁਝ ਅੰਕੜੇ ਕੱਢੇ ਨੇ, ਲਗਭਗ ਤੇਰਾਂ ਦਸ਼ਮਲਵ ਅੱਠ ਬਿਲੀਅਨ ਡਾਲਰ ਦਾ ਵਪਾਰ ਅਸੀਂ ਵੀਹ ਸੌ ਬਾਈ ਤੱਕ ਕਰ ਚੁੱਕੇ ਹਾਂ ਬੰਗਲਾਦੇਸ਼ ਦੇ ਨਾਲ। ਪ੍ਰਤੀ ਸਾਲ ਜੇ ਅਸੀਂ ਸਾਲਾਨਾ ਦੇਖੀਏ ਤਾਂ india ਤੋਂ ਬੰਗਲਾਦੇਸ਼ ਦੇ ਵਿੱਚ ਜਿਹੜਾ ਐਕਸਪੋਰਟ ਜਾਂਦਾ ਹੈ, india ਤੋਂ ਬੰਗਲਾਦੇਸ਼, ਉਹ ਸਾਢੇ ਗਿਆਰਾਂ ਬਾਰਾਂ ਪਰਸੈਂਟ ਦੀ ਦਰ ਦੇ ਨਾਲ ਵੱਧ ਰਿਹਾ ਸੀ ਦੋ ਹਜ਼ਾਰ ਸਤਾਰਾਂ। ਬਹੁਤ ਵੱਡਾ ਐਕਸਪੋਰਟ ਸਾਡਾ ਬੰਗਲਾਦੇਸ਼ ਦੇ ਵਿੱਚ ਜਾਂਦਾ ਹੈ। ਇੱਕ ਤਾਂ ਰਿਫਾਈਨ ਰਿਫਾਈਨਡ ਪੈਟਰੋਲੀਅਮ ਜਾਂਦਾ ਹੈ ਬੰਗਲਾਦੇਸ਼ 'ਚ ਭਾਰਤ, ਫਿਰ ਜਿਹੜਾ ਨਾਨ ਰਿਟੇਲ ਪਿਓਰ ਕਾਟਨ ਇਹ ਜਾਂਦਾ ਇੱਕ, ਔਰ ਇੱਕ ਰਾਅ ਕਾਟਨ ਜਾਂਦਾ ਹੈ।
ਜੀ
ਕਾਟਨ ਬੰਗਲਾਦੇਸ਼ ਦਾ ਬਹੁਤ ਚੰਗਾ ਮੰਨਿਆ ਜਾਂਦਾ ਹੈ। ਔਰ ਜਿਹੜੇ ਨਾਨ ਨਿਟ ਮੈਨਸ ਸੂਟ ਨੇ, ਨਾਨ ਨਿਟ, ਉਹ india ਵਾਲੇ ਪਾਸੇ ਵੀ ਆਉਂਦੇ ਨੇ ਬੰਗਲਾਦੇਸ਼ ਤੋਂ, ਉਹ india ਨੂੰ ਬੰਗਲਾਦੇਸ਼ ਆ ਜਿਹੜਾ ਐਕਸਪੋਰਟ ਕਰਦਾ, ਅਸੀਂ ਉਹਨੂੰ ਇੰਪੋਰਟ ਕਰਦੇ ਹਾਂ। ਔਰ ਅਸੀਂ ਵੀ ਕਿਉਂਕਿ ਕਾਟਨ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਵੀ ਕਾਟਨ ਦੀ ਪੈਦਾਵਾਰ ਹੈ, ਸੋ ਜਿਹੜਾ ਐਕਸਪੋਰਟ ਹੁੰਦਾ ਬੰਗਲਾਦੇਸ਼ ਨੂੰ ਕਾਟਨ ਦਾ, ਭਾਵੇਂ ਉਹ ਰਾਅ ਕਾਟਨ ਹੈ, ਭਾਵੇਂ ਉਹ ਨਾਨ ਰਿਟੇਲ ਪਿਓਰ ਕਾਟਨ ਹੈ, ਜਿਹੜਾ ਭਾਰਤ ਵੱਲੋਂ ਕੀਤਾ ਜਾਂਦਾ ਉਹਦੇ ਵਿੱਚ ਇੱਕ ਹਿੱਸਾ ਪੰਜਾਬ ਦਾ ਵੀ ਹੈ। ਸੋ ਪੰਜਾਬ ਤੋਂ ਵੀ ਬੰਗਲਾਦੇਸ਼ ਦੇ ਵਿੱਚ ਐਕਸਪੋਰਟ ਹੈ ਜਿਹੜਾ, ਭਾਵੇਂ ਉਹਦੀ ਮਾਤਰਾ ਛੋਟੀ ਹੈ ਪਰ ਜਾਂਦਾ ਹੈ ਪੰਜਾਬ ਤੋਂ। ਸੋ ਇਹ ਵੀ ਗੱਲ ਸਾਨੂੰ ਧਿਆਨ ਰੱਖਣ ਦੀ ਲੋੜ ਹੈ।
ਜੀ ਜੀ
ਔਰ ਜਿਹੜਾ ਬੰਗਲਾਦੇਸ਼ ਭਾਰਤ ਨੂੰ ਸਮਾਨ ਭੇਜਦਾ ਹੈ, ਬੰਗਲਾਦੇਸ਼ ਤੋਂ ਕੀ ਆਉਂਦਾ? ਇੱਕ ਤਾਂ ਪਿਓਰ ਵੈਜੀਟੇਬਲ ਆਇਲ, ਸ਼ੁੱਧ ਤੇਲ ਨੇ ਜਿਹੜੇ ਵੈਜੀਟੇਬਲ ਦੇ, ਉਹ ਸਾਡੇ ਕੋਲੇ ਆਉਂਦੇ ਨੇ। ਫਿਰ ਸਾਡੇ ਕੋਲੇ ਟੈਕਸਟਾਈਲ ਦੀ ਸਕ੍ਰੈਪ ਆਉਂਦੀ, ਉਹਦਾ ਵੀ ਬਹੁਤ ਵੱਡਾ ਹਿੱਸਾ ਆਉਂਦਾ। ਔਰ ਬੰਗਲਾਦੇਸ਼ ਦੀ ਜੇ ਅਸੀਂ ਗੱਲ ਕਰੀਏ ਪਿਛਲੇ ਪੰਜ ਸਾਲਾਂ ਦੀ, ਸਤਾਰਾਂ ਤੋਂ ਬਾਈ ਤੱਕ ਦੇ ਜਿਹੜੇ ਅੰਕੜੇ ਉਪਲਬਧ ਹੈ, ਸਤਾਈ ਅਠਾਈ ਪਰਸੈਂਟ ਪਰ ਐਨਮ ਬੰਗਲਾਦੇਸ਼ ਤੋਂ ਜਿਹੜਾ ਐਕਸਪੋਰਟ ਹੈ india ਨੂੰ, ਉਹ ਲਗਾਤਾਰ ਵਧਦਾ ਰਿਹਾ। ਮਤਲਬ ਕਿ ਬੰਗਲਾਦੇਸ਼ ਚੋਂ ਹਰ ਸਾਲ ਲਗਭਗ ਤੀਹ ਪਰਸੈਂਟ ਦਾ ਵਪਾਰ ਐਕਸਪੋਰਟ ਦਾ india ਚ ਆਉਂਦਾ ਹੈ। ਇਹਦਾ ਮਤਲਬ ਹੈ ਬੰਗਲਾਦੇਸ਼ ਦੀ ਜਿਹੜੀ ਸਾਰੀ ਆਰਥਿਕਤਾ ਹੈ ਉਹਦਾ ਵੱਡਾ ਹਿੱਸਾ ਭਾਰਤ ਨਾਲ ਜੁੜਿਆ ਹੈ। ਅਜਿਹੇ ਹਾਲਾਤਾਂ ਦੇ ਵਿੱਚ ਅਗਰ ਬੰਗਲਾਦੇਸ਼ੀ ਭਾਰਤੀਆਂ ਤੇ ਹਿੰਸਾ ਕਰਨਗੇ, ਉੱਥੇ ਮੰਦਰਾਂ ਨੂੰ ਨੁਕਸਾਨ ਪਹੁੰਚਾਉਣਗੇ, ਭਾਰਤੀ ਹਿੰਦੂਆਂ ਦਾ ਉੱਥੇ ਅਗਰ ਉਹਨਾਂ ਨਾਲ ਭੇਦਭਾਵ ਕਰਨਗੇ ਜਾਂ ਉਹਨਾਂ ਤੇ ਤਸ਼ੱਦਦ ਕੀਤਾ ਜਾਏਗਾ, ਤੇ ਫਿਰ ਨੁਕਸਾਨ ਵੱਡੇ ਪੱਧਰ ਤੇ ਬੰਗਲਾਦੇਸ਼ ਨੂੰ ਆਉਂਦੇ ਸਮੇਂ 'ਚ ਝੱਲਣਾ ਪਏਗਾ, ਕਿਉਂਕਿ ਇਹ ਕਾਰੋਬਾਰ ਫਿਰ ਬੰਦ ਹੋ ਸਕਦੇ। ਜਿਵੇਂ ਪਾਕਿਸਤਾਨ ਦੇ ਨਾਲ ਜਿਹੜੇ ਵਪਾਰਕ ਰਿਸ਼ਤੇ ਬੰਦ ਨੇ, ਅਗਰ ਬੰਗਲਾਦੇਸ਼ ਦੇ ਨਾਲ ਵੀ ਵਪਾਰਕ ਰਿਸ਼ਤੇ ਬੰਦ ਹੁੰਦੇ ਨੇ ਤੇ ਫਿਰ ਉਹਦੇ ਨਾਲ ਬੰਗਲਾਦੇਸ਼ ਦਾ ਘਾਟਾ ਜਿਹੜਾ ਉਹ ਕਾਫੀ ਵਧੇਗਾ ਔਰ ਆਉਂਦੇ ਸਮੇਂ 'ਚ ਉੱਥੇ ਬੇਰੁਜ਼ਗਾਰੀ, ਭੁੱਖਮਰੀ ਵਰਗੇ ਹਾਲਾਤ ਉੱਥੇ ਬਣ ਸਕਦੇ ਨੇ। ਪੋਲੀਟੀਕਲ ਅਸਥਿਰਤਾ ਦੇ ਨਾਲ ਨਾਲ ਆਰਥਿਕ ਅਸਥਿਰਤਾ ਵੀ ਬੰਗਲਾਦੇਸ਼ ਨੂੰ ਝੱਲਣੀ ਪੈ ਸਕਦੀ ਹੈ। ਹੁਣ ਪੰਜਾਬ 'ਚ ਸਾਡੇ ਪੋਲੀਟੀਕਲ ਲੀਡਰ ਸਿਆਸਤ ਵੀ ਕਰਦੇ ਨੇ।
ਜੀ
ਬੀਬੀ ਸ਼ੇਖ ਹਸੀਨਾ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਤਾਨਾਸ਼ਾਹੀ ਕਰ ਰਹੇ ਸੀ। ਸਾਡੇ ਬਹੁਤ ਸਾਰੇ ਲੀਡਰਾਂ ਦੇ ਬਿਆਨ ਆਏ ਕਿ ਜਿਹੜੀ ਤਾਨਾਸ਼ਾਹੀ ਹੈ ਉਹਦਾ ਅੰਤ ਮਾੜਾ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਕੋਈ ਵੀ ਅਗਰ ਤਾਨਾਸ਼ਾਹੀ ਕਰੇਗਾ ਤੇ ਉਹਦਾ ਉਹਦਾ ਮੁਲਕ ਨੂੰ ਵੀ ਨੁਕਸਾਨ ਹੁੰਦਾ। ਹੁਣ ਅਗਰ ਸ਼ੇਖ ਹਸੀਨਾ ਨੇ ਚੰਗੇ ਤਰੀਕੇ ਨਾਲ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਦੀ ਗੱਲ ਸੁਣੀ ਹੁੰਦੀ, ਅਗਰ ਜਿਹੜੇ ਉੱਥੇ ਰਾਖਵੇਂਕਰਨ ਦਿੱਤੇ ਗਏ ਨੇ ਉਹ ਸੰਤੁਲਿਤ ਹੁੰਦੇ, ਤੇ ਇਹ ਹਾਲਾਤ ਬੰਗਲਾਦੇਸ਼ ਦੇ ਵਿੱਚ ਨਹੀਂ ਬਣਨੇ ਸੀ। ਕਿਤੇ ਨਾ ਕਿਤੇ ਪੋਲੀਟੀਕਲ ਲੋਕ ਵੀ ਜ਼ਿੰਮੇਦਾਰ ਰਹਿੰਦੇ ਨੇ ਕਿ ਲੋਕ ਇਸ ਹੱਦ ਤੱਕ ਆ ਜਾਣ ਕਿ ਉਹ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨਾ ਮੰਨਣ ਤੇ ਉਹਦੇ ਘਰ 'ਚ ਦੇਖੋ, ਪ੍ਰਧਾਨ ਮੰਤਰੀ ਦੇ ਘਰ 'ਚ ਵੜ ਕੇ ਲੋਕਾਂ ਨੇ ਤੋੜ ਭੰਨ ਕਰਤੀ, ਕਈ ਤਾਂ ਸਮਾਨ ਹੀ ਚੱਕ ਕੇ ਲੈ ਗਏ। ਮੈਂ ਦੇਖਿਆ ਇੱਕ ਤਾਂ ਜਿਵੇਂ ਕੋਈ ਸੋਫੇ ਸੂਫੇ ਚੱਕੀ ਫਿਰਦੇ ਹੁੰਦੇ ਨੇ ਲੋਕ ਬੰਗਲਾਦੇਸ਼, ਇਸ ਹੱਦ ਤੱਕ ਉੱਥੇ ਸਥਿਤੀ ਬਣ ਗਈ। ਹੁਣ ਕੱਲ ਪੰਜਾਬ 'ਚ ਵੀ ਦੇਸ਼ ਦੇ ਸਾਰੇ ਲੀਡਰਾਂ ਨੇ ਨਿੰਦਿਆ ਕਿ ਸ਼ੇਖ ਹਸੀਨਾ ਠੀਕ ਹੈ, ਭਾਰਤ ਦਾ ਬੰਗਲਾਦੇਸ਼ ਨਾਲ ਸਾਡਾ ਦੋਸਤਾਨਾ ਸੰਬੰਧ ਹੈ, ਪਰ ਸ਼ੇਖ ਹਸੀਨਾ ਨੇ ਜਿਹੜਾ ਰਵੱਈਆ ਅਖਤਿਆਰ ਕੀਤਾ, ਤਾਨਾਸ਼ਾਹੀ ਰਵੱਈਆ, ਉਹਦਾ ਵਿਰੋਧ ਕੀਤਾ। ਕੱਲ ਭਗਵੰਤ ਮਾਨ ਨੇ ਵੀ ਹੁਸ਼ਿਆਰਪੁਰ ਗਏ ਹੋਏ ਸੀਗੇ, ਉੱਥੇ ਵਨ ਮਹਾ ਉਤਸਵ ਸਮਾਗਮ ਸੀ, ਉਹਦੇ 'ਚ ਉਹ ਸੰਬੋਧਨ ਕਰ ਰਹੇ ਸੀ। ਉਹਨਾਂ ਨੇ ਵੀ ਕਹਿਤਾ ਕਿ ਉਹ ਪੰਦਰਾਂ ਸਾਲ ਦੇ ਸ਼ਾਸਨ ਦਾ ਅਚਾਨਕ ਅੰਤ ਕਰਨ ਵਾਲੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਨੇ ਸਬਕ ਸਿਖਾਇਆ ਕਿ ਤਾਨਾਸ਼ਾਹੀ ਸ਼ਾਸਨ ਸਦਾ ਲਈ ਨਹੀਂ ਰਹਿ ਸਕਦਾ। ਹੁਣ ਇਹਦੇ ਤੇ ਗੁੱਸਾ ਕਰ ਗਏ ਪ੍ਰਤਾਪ ਬਾਜਵਾ ਜੀ, ਵਿਰੋਧੀ ਧਿਰ ਦੇ ਲੀਡਰ ਨੇ। ਉਹ ਕੱਲ ਲੁਧਿਆਣੇ ਪਹੁੰਚੇ ਹੋਏ ਸੀ, ਪਹਿਲਾਂ ਚੰਡੀਗੜ੍ਹੋਂ ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਵੀ ਮੁੱਖ ਮੰਤਰੀ ਮਾਨ ਵੱਲੋਂ ਸ਼ੇਖ ਹਸੀਨਾ ਨੂੰ ਤਾਨਾਸ਼ਾਹ ਕਹਿਣਾ ਬਹੁਤ ਹੀ ਨਿੰਦਣਯੋਗ ਹੈ। ਹੁਣ ਬਾਜਵਾ ਸਾਹਿਬ ਨੂੰ ਇਹ ਗੱਲ ਬੁਰੀ ਲੱਗੀ ਭਗਵੰਤ ਮਾਨ ਦੀ, ਪਰ ਅਗਰ ਸ਼ੇਖ ਹਸੀਨਾ ਤਾਨਾਸ਼ਾਹ ਨਹੀਂ ਸੀ ਤੇ ਫਿਰ ਉਹਨੂੰ ਜਹਾਜ਼ 'ਚ ਉੱਡ ਕੇ ਭਾਰਤ ਆਉਣ ਦੀ ਕੀ ਲੋੜ ਸੀ? ਅਗਰ ਉਹ ਉਸ ਮੁਲਕ ਨੂੰ ਇੰਨੀ ਜ਼ਿਆਦਾ ਮੁਹੱਬਤ ਕਰਦੀ ਸੀ ਬੀਬੀ, ਤੇ ਉਹਨੂੰ ਫਿਰ ਉੱਥੇ ਹੀ ਰਹਿਣਾ ਚਾਹੀਦਾ ਸੀ, ਭਾਵੇਂ ਉਹਨਾਂ ਦੀ ਜਾਨ ਹੀ ਕਿਉਂ ਨਾ ਚਲੀ ਜਾਂਦੀ। ਆਪਣੇ ਮੁਲਕ ਲਈ ਅਗਰ ਉਹ ਕੁਰਬਾਨ ਵੀ ਹੋ ਜਾਂਦੀ ਤੇ ਘੱਟੋ ਘੱਟ ਉਸ ਬੀਬੀ ਨੂੰ ਲੋਕ ਗੱਦਾਰ ਨਾ ਕਹਿੰਦੇ, ਤਾਨਾਸ਼ਾਹ ਨਾ ਕਹਿੰਦੇ।
ਜੀ
ਹੁਣ ਤਾਂ ਮੀਡੀਆ ਦੁਨੀਆ ਭਰ ਦਾ ਕਹਿ ਰਿਹਾ ਕਿ ਉਹ ਦੇਸ਼ ਛੱਡ ਕੇ ਭੱਜ ਲਈ ਬੀਬੀ ਉੱਥੋਂ ਤੇ ਭਾਰਤ ਨੇ ਉਹਨੂੰ ਸ਼ਰਨ ਦਿੱਤੀ ਹੈ। ਸੋ ਮੈਨੂੰ ਇਹ ਲੱਗਦਾ ਕਿ ਅਗਰ ਕਿਸੇ ਲੀਡਰ ਨੂੰ ਮੁਲਕ ਛੱਡ ਕੇ ਭੱਜਣਾ ਪਵੇ ਅਸੀਂ ਪਹਿਲਾਂ ਵੀ ਦੇਖਿਆ ਕਿੰਨੇ ਤਾਨਾਸ਼ਾਹ ਨੇ ਜਿਹੜੇ ਉਹਨਾਂ ਦਾ ਅੰਤ ਹੋਇਆ, ਸੱਦਾਮ ਹੁਸੈਨ ਦਾ ਕਿਵੇਂ ਅੰਤ ਹੋਇਆ। ਸੋ ਤਾਨਾਸ਼ਾਹੀ ਜਿਹੜੀ ਹੈ ਉਹਦਾ ਅੰਤ ਮਾੜਾ ਹੀ ਹੁੰਦਾ। ਸੋ ਇਸ ਕਰਕੇ ਪਰ ਸਿਆਸੀ ਤੌਰ ਤੇ ਮਾਹੌਲ ਪੰਜਾਬ 'ਚ ਗਰਮਾ ਗਿਆ। ਸੋ ਪ੍ਰਤਾਪ ਬਾਜਵਾ ਜੀ ਕਹਿੰਦੇ ਸਾਡਾ ਮਿੱਤਰ ਦੇਸ਼ ਹੈ ਤੇ ਉਹਨਾਂ ਨੂੰ ਤਾਨਾਸ਼ਾਹ ਨਹੀਂ ਕਹਿਣਾ ਚਾਹੀਦਾ। ਸੋ ਇਹ ਪ੍ਰਤਾਪ ਬਾਜਵਾ ਜੀ ਨੇ ਪ੍ਰੈਸ ਨੋਟ ਜਾਰੀ ਕੀਤਾ। ਮੈਨੂੰ ਲੱਗਦਾ ਭਗਵੰਤ ਮਾਨ ਉਹਨਾਂ ਨੇ ਵੀ ਇੱਕ ਖਬਰ ਜਾਂ ਉਹਨਾਂ ਦਾ ਬਿਆਨ ਸੁਣ ਲਿਆ ਹੋਣਾ। ਸੋ ਦੋਵੇਂ ਵੱਡੇ ਲੀਡਰ ਨੇ, ਇੱਕ ਮੁੱਖ ਮੰਤਰੀ ਹੈ, ਇੱਕ ਲੀਡਰ ਆਫ ਓਪੋਜੀਸ਼ਨ ਹੈ, ਤੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਊਗਾ ਉਦੋਂ ਦੋਨਾਂ ਨੂੰ ਮੌਕਾ ਮਿਲੂਗਾ। ਉਦੋਂ ਮੈਨੂੰ ਲੱਗਦਾ ਫੇਰ ਇੱਕ ਵਾਰੀ ਇਹ ਦੋਵੇਂ ਲੀਡਰ ਇੱਕ ਦੂਜੇ ਤੇ ਭੜਾਸ ਕੱਢਣਗੇ।
ਜੀ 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 ਬਿਲਕੁਲ। ਸੋ dalla ਜੀ, ਅਗਲੀ ਖਬਰ ਵੱਲ ਵਧਦੇ ਹਾਂ। ਕੱਲ ਫੇਰ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਪੁਲਿਸ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ, ਇਹ ਨਹੀਂ ਨਾਲ ਹੀ ਨਾਲ ਉਹਨਾਂ ਨੇ ਦਸ ਹਜ਼ਾਰ ਨਵੀਆਂ ਭਰਤੀਆਂ ਦਾ ਐਲਾਨ ਵੀ ਕਰ ਦਿੱਤਾ। ਕਿਵੇਂ ਦੇਖਦੇ ਹੋ ਮੁੱਖ ਮੰਤਰੀ ਭਗਵੰਤ ਮਾਨ ਦੇ ਇਹਨਾਂ ਐਲਾਨਾਂ ਨੂੰ ਔਰ ਜਿਹੜੀਆਂ ਨਵੀਆਂ ਨਿਯੁਕਤੀਆਂ ਔਰ ਨਵੇਂ ਭਰਤੀਆਂ ਹੋਣੀਆਂ, ਕਿਵੇਂ ਦੇਖਦੇ ਹੋ?
ਦੇਖੋ, ਉਹ ਫਿਲੌਰ ਆ ਗਏ ਕੱਲ। ਫਿਲੌਰ ਦੇ ਵਿੱਚ ਪੰਜਾਬ ਪੁਲਿਸ ਦੀ ਅਕੈਡਮੀ ਹੈ, ਉੱਥੇ ਭਗਵੰਤ ਮਾਨ ਉਹਨਾਂ ਨੇ ਚਾਰ ਸੌ ਤਰਤਾਲੀ ਦੇ ਕਰੀਬ ਜਿਹੜੀਆਂ ਨਵੀਆਂ ਨਿਯੁਕਤੀਆਂ ਨੇ ਉਹ ਨਿਯੁਕਤੀ ਪੱਤਰ ਦਿੱਤੇ। ਪੰਜਾਬ ਪੁਲਿਸ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਨਵੇਂ ਮੁਲਾਜ਼ਮਾਂ ਦੀ ਨਿਯੁਕਤੀ ਹੋਈ ਹੈ। ਔਰ ਭਗਵੰਤ ਮਾਨ ਹੁਣੀ ਖੁਦ ਹੀ ਦੱਸ ਰਹੇ ਸੀ, ਕਹਿੰਦੇ ਪੱਚੀ ਸਾਲਾਂ ਤੋਂ ਜਿਹੜੀ ਨਫਰੀ ਆ ਪੰਜਾਬ ਪੁਲਿਸ ਦੀ ਉਹ ਅੱਸੀ ਹਜ਼ਾਰ ਹੈ, ਇਹ ਬਹੁਤ ਘੱਟ ਹੈ। ਜਿੰਨੇ ਪੰਜਾਬ ਪੁਲਿਸ ਦੇ ਸਿਰ ਕੰਮ ਹੈ, ਹੜ੍ਹਾਂ 'ਚ ਵੀ ਪੰਜਾਬ ਪੁਲਿਸ ਦੀ ਡਿਊਟੀ, ਹੜ੍ਹ ਰੋਕਣ ਦੇ ਪ੍ਰਬੰਧਾਂ 'ਚ ਵੀ, ਲਾ ਐਂਡ ਆਰਡਰ ਦੇ ਵਿੱਚ ਵੀ, ਜੇ ਕਿਤੇ ਕੋਈ ਮੁਲਕ ਦਾ ਵੱਡਾ ਲੀਡਰ ਆ ਜੇ, ਕੋਈ ਪ੍ਰਧਾਨ ਮੰਤਰੀ ਆ ਜੇ, ਤਾਂ ਵੀ ਪੰਜਾਬ ਪੁਲਿਸ ਦੀ ਡਿਊਟੀ, ਬੀਐਸਐਫ ਦੀ ਮਦਦ ਵੀ ਪੰਜਾਬ ਪੁਲਿਸ ਨੇ ਕਰਨੀ ਹੈ, ਲਾ ਐਂਡ ਆਰਡਰ ਦੀ ਵਿਵਸਥਾ ਵੀ ਬਣਾ ਕੇ ਰੱਖਣੀ ਹੈ, ਤੇ ਪੋਲੀਟੀਕਲ ਲੀਡਰਾਂ ਦੇ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਉਦੋਂ ਵੀ ਪੁਲਿਸ ਨੇ ਸੁਰੱਖਿਆ ਦੇਣੀ ਹੈ, ਤੇ ਗਨਮੈਨ ਦੇ ਤੌਰ ਤੇ ਵੀ ਪੰਜਾਬ ਪੁਲਿਸ ਦੇ ਲੋਕਾਂ ਨੇ ਲੀਡਰਾਂ ਦੀਆਂ ਜਾਨਾਂ ਬਚਾਉਣੀਆਂ। ਸੋ ਔਰ ਥਾਣੇ ਵੀ ਸਾਂਭਣੇ ਨੇ। ਇਸੇ ਕਰਕੇ ਥਾਣਿਆਂ 'ਚ ਮੁਲਾਜ਼ਮਾਂ ਦੀ ਕਮੀ ਹੈ, ਕਿਉਂਕਿ ਜ਼ਿੰਮੇਵਾਰੀਆਂ ਪੰਜਾਬ ਪੁਲਿਸ ਤੇ ਵੱਧ ਹੈ ਤੇ ਨਫਰੀ ਘੱਟ ਹੈ, ਅੱਸੀ ਹਜ਼ਾਰ ਮੁਲਾਜ਼ਮ। ਹੁਣ ਮੈਂ ਤਾਂ ਹਮੇਸ਼ਾ ਇਹ ਕਹਿੰਦਾ ਵੀ ਘੱਟੋ ਘੱਟ ਇੱਕ ਲੱਖ ਨਵੇਂ ਮੁਲਾਜ਼ਮ ਪੰਜਾਬ ਪੁਲਿਸ 'ਚ ਭਰਤੀ ਹੋਣੇ ਚਾਹੀਦੇ ਨੇ, ਕਰੀਬ ਦੋ ਲੱਖ ਪੌਣੇ ਦੋ ਲੱਖ ਦੀ ਨਫਰੀ ਪੰਜਾਬ 'ਚ ਹੋਣੀ ਚਾਹੀਦੀ ਹੈ ਘੱਟੋ ਘੱਟ, ਤਾਂ ਅਸੀਂ ਕਹਿ ਸਕਦੇ ਹਾਂ ਕਿ ਸੰਤੁਸ਼ਟੀਜਨਕ ਸਥਿਤੀ ਦੇ ਵਿੱਚ ਹੈ ਪੰਜਾਬ। ਭਗਵੰਤ ਮਾਨ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਦਸ ਹਜ਼ਾਰ ਨਵੀਆਂ ਭਰਤੀਆਂ ਕਰਾਂਗੇ। ਮੇਰੀ ਨਜ਼ਰ 'ਚ ਦਸ ਹਜ਼ਾਰ ਨਵੀਆਂ ਭਰਤੀਆਂ ਥੋੜੀਆਂ ਨੇ, ਪਰ ਭਗਵੰਤ ਮਾਨ ਨੇ ਜਿਹੜਾ ਐਲਾਨ ਕਰਨਾ ਉਹ ਪੰਜਾਬ ਦੇ ਖਜ਼ਾਨੇ ਦੇ ਮੱਦੇਨਜ਼ਰ ਕਰਨਾ ਕਿ ਖਜ਼ਾਨਾ ਨਵੀਆਂ ਭਰਤੀਆਂ ਦਾ ਬੋਝ ਸਹਿ ਲੇ, ਕਿਉਂਕਿ ਜੇ ਕਿਤੇ ਪੰਜਾਹ ਸੌ ਕਰੋੜ ਫੇਰ ਕਰਜ਼ਾ ਲੈਣਾ ਪੈ ਗਿਆ ਤੇ ਫੇਰ ਵਿਰੋਧੀ ਧਿਰਾਂ ਨੇ ਫੇਰ ਨਾਰਾਜ਼ ਹੋ ਜਾਣਾ ਵੀ ਭਗਵੰਤ ਮਾਨ ਕਰਜ਼ਾ ਲੈ ਕੇ ਤਨਖਾਹਾਂ ਦਿੰਦਾ।
ਜੀ
ਪਰ ਇਹ ਗੱਲ ਸਾਨੂੰ ਹਮੇਸ਼ਾ ਯਾਦ ਰੱਖਣੀ ਪੈਣੀ ਹੈ ਕਿ ਪੰਜਾਬ ਦੀਆਂ ਤਿੰਨ ਵੱਡੀਆਂ ਪੋਲੀਟੀਕਲ ਪਾਰਟੀਆਂ, congress, ਅਕਾਲੀ ਦਲ ਤੇ bjp, ਇਹਨਾਂ ਨੇ ਪੰਜਾਬ ਨੂੰ ਬੁਰੇ ਤਰੀਕੇ ਨਾਲ ਕਰਜ਼ੇ 'ਚ ਡੋਬਿਆ, ਇਹ ਅਸੀਂ ਕਦੇ ਵੀ ਭੁੱਲੀਏ ਨਾ। ਤੇ ਜਦੋਂ ਇਹ ਪਾਰਟੀਆਂ ਕੋਈ ਇਹੋ ਜਿਹਾ ਏਜੰਡਾ ਲਿਆਉਣ, ਵਿਜ਼ਨ ਲਿਆਉਣ ਤੇ ਆਪਣੀ ਗਲਤੀ ਮੰਨਣ ਕਿ ਹਾਂ ਅਸੀਂ ਪੰਜਾਬ ਨੂੰ ਕਰਜ਼ੇ 'ਚ ਡੋਬਿਆ ਜਾਂ ਸਾਡੇ ਕਰਕੇ ਜਾਂ ਸਾਡੀਆਂ ਮਾੜੀਆਂ ਨੀਤੀਆਂ ਕਰਕੇ ਪੰਜਾਬ ਕਰਜ਼ਈ ਹੋਇਆ, ਤੇ ਅਸੀਂ ਅੱਗੇ ਤੋਂ ਖਿਆਲ ਰੱਖਾਂਗੇ। ਤੇ ਇਹਨਾਂ ਤੋਂ ਜਿਵੇਂ ਨਾਰਾਜ਼ ਅਕਾਲੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਲੇ ਗਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਜ਼ਾ ਲਾਉਣ ਵੀ ਅਸੀਂ ਆਪਣੀਆਂ ਭੁੱਲਾਂ ਮੰਨਦੇ ਹਾਂ, ਸੁਖਬੀਰ badal ਨੂੰ ਸਜ਼ਾ ਲਾਈ ਜਾਵੇ। ਸੋ ਮੈਨੂੰ ਲੱਗਦਾ ਸਾਰੀਆਂ ਪੋਲੀਟੀਕਲ ਪਾਰਟੀਆਂ ਤੋਂ ਇਸ ਗੱਲ ਦੀ ਮਾਫੀ ਮੰਗਵਾਈ ਜਾਣੀ ਚਾਹੀਦੀ ਹੈ ਕਿ ਸਾਡੀਆਂ ਮਾੜੀਆਂ ਨੀਤੀਆਂ ਕਾਰਨ ਪੰਜਾਬ ਕਰਜ਼ਈ ਹੋਇਆ ਤੇ ਅੱਜ ਸਥਿਤੀ ਇਹ ਹੈ ਕਿ ਜੇ ਅਸੀਂ ਨਵੇਂ ਮੁਲਾਜ਼ਮ ਵੀ ਭਰਤੀ ਕਰਨੇ ਆ ਤੇ ਸਰਕਾਰ ਨੂੰ ਸੋਚਣਾ ਪੈਂਦਾ ਕਿਉਂਕਿ ਪੈਸਾ ਹੈ।
ਜੀ।
ਸੋ ਪੁਰਾਣੇ ਜਿਹੜੇ ਲੀਡਰ ਸੀ ਉਹਨਾਂ ਦੀਆਂ ਕੋਠੀਆਂ ਵੀ ਵੱਡੀਆਂ ਵੱਡੀਆਂ ਪੈ ਗਈਆਂ, ਚੰਡੀਗੜ੍ਹ ਕੋਠੀਆਂ ਪਾ ਲੀਆਂ ਕਈਆਂ ਨੇ ਤਾਂ, ਕਈਆਂ ਨੇ ਵਿਦੇਸ਼ਾਂ 'ਚ ਕੋਠੀਆਂ ਪਾ ਲੀਆਂ, ਸਾਰਿਆਂ ਦੇ ਜਵਾਕ ਵਧੀਆ ਸੈੱਟ ਹੋ ਗਏ, ਕਈਆਂ ਦੇ ਤਾਂ ਵਿਦੇਸ਼ ਹੀ ਚਲੇ ਗਏ ਤੇ ਉਹਨਾਂ ਦੇ ਬੈਂਕ ਬੈਲੈਂਸ ਵੀ ਚੰਗੇ ਹੋ ਗਏ, ਰਿਟਰਨਾਂ ਉਹਨਾਂ ਦੀਆਂ ਵੱਡੀਆਂ ਹੋ ਗਈਆਂ, ਪਰ ਪੰਜਾਬ ਬਰਬਾਦ ਹੋ ਗਿਆ। ਸੋ ਇਸ ਕਰਕੇ ਜਦੋਂ ਭਗਵੰਤ ਮਾਨ ਕਹਿੰਦਾ ਨਾ ਵੀ ਦਸ ਹਜ਼ਾਰ ਭਰਤੀਆਂ ਕਰਾਂਗੇ, ਇਹਦੇ ਪਿੱਛੇ ਭਗਵੰਤ ਮਾਨ ਦੀ ਬੇਬਸੀ ਤੇ ਮਜਬੂਰੀ ਹੈ ਕਿ ਉਹ ਕੁਝ ਕਰ ਨਹੀਂ ਸਕਦਾ।
ਜੀ ਜੀ।
ਜੇ ਉਹ ਹੋਰ ਭਰਤੀਆਂ ਕਰੂਗਾ ਤੇ ਫਿਰ ਕਰਜ਼ਾ ਚੱਕਣਾ ਪੈਣਾ ਤਨਖਾਹਾਂ ਦੇਣ ਲਈ, ਤੇ ਜ਼ਰੂਰਤ ਹੈ। ਇਸ ਕਰਕੇ ਜਾਂ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਪੰਜਾਬ ਤੇ ਮਿਹਰਬਾਨ ਹੋ ਜਾਣ, ਢਾਈ ਤਿੰਨ ਲੱਖ ਕਰੋੜ ਦਾ ਕੋਈ ਪੈਕੇਜ ਸਾਨੂੰ ਪੰਜਾਬ ਨੂੰ ਮਿਲ ਜੇ ਤੇ ਗੱਲ ਅੱਗੇ ਤੁਰੇ। ਉਂਝ ਭਗਵੰਤ ਮਾਨ ਨੇ ਕੱਲ ਦੋ ਹੋਰ ਟੋਲ ਬੰਦ ਕਰਨ ਦਾ ਐਲਾਨ ਕੀਤਾ, ਪਰਸੋਂ ਰਾਤ ਤੋਂ ਬੰਦ ਹੋ ਗਏ। ਇਹ ਜਿਹੜੇ ਨੇ ਟੋਲ, ਇਹ ਜਿਹੜੇ ਬੰਦ ਹੋਏ ਨੇ ਮੈਂ ਤੁਹਾਨੂੰ ਦੱਸਦਾ, ਇਹ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਉੱਥੇ ਦੋ ਟੋਲ ਪਲਾਜ਼ਾ ਆਉਂਦੇ ਸੀ, ਇਹ ਬੰਦ ਕਰ।
ਜੀ।
ਇਹ ਵੀ ਗੱਲ ਸੁਣ ਲਈਏ ਭਗਵੰਤ ਮਾਨ ਦੀ ਕਿਵੇਂ ਬੰਦ ਹੋਏ।
ਕੱਲ ਰਾਤ ਬਾਰਾਂ ਵਜੇ, ਆ ਜਿਹੜੀ ਰਾਤ ਲੰਘੀ ਹੈ, ਦੋ ਟੋਲ ਪਲਾਜ਼ੇ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ। ਟੋਟਲ ਹੁਣ ਉੱਨੀ ਟੋਲ ਪਲਾਜ਼ੇ ਬੰਦ ਹੋ ਗਏ ਆਪਣੇ ਢਾਈ ਸਾਲਾਂ ਦੇ ਟੈਨਿਓਰ 'ਚ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ, ਉਹਨੇ ਐਕਸਟੈਂਸ਼ਨ ਮੰਗੀ ਸੀ ਕਿ ਸਾਨੂੰ ਚਾਰ ਸੌ ਦਿਨ ਵਧਾ ਦਿਓ, ਸਾਨੂੰ ਪੰਜ ਸੌ ਦਿਨ ਵਧਾ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ, ਬਸ ਬਹੁਤ ਹੋ ਗਿਆ, ਤੁਸੀਂ ਆਲਰੇਡੀ ਬਹੁਤ ਜਿਹੜਾ ਉਹ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ। ਤੁਸੀਂ ਹੈਰਾਨੀ ਹੋਊਗੀ ਕਿ ਇਹਨਾਂ ਉੱਨੀ ਟੋਲ ਪਲਾਜ਼ਿਆਂ ਨਾਲ ਇੱਕ ਦਿਨ ਦਾ ਤਰੇਹਠ ਲੱਖ ਰੁਪਈਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ, ਤਰੇਹਠ ਲੱਖ ਪਰ ਡੇ। ਅਸੀਂ ਤਾਂ ਇਹ ਗਰੰਟੀ ਨਹੀਂ ਦਿੱਤੀ ਸੀ ਆਪਣੀ ਪੋਲੀਟੀਕਲ ਭਾਸ਼ਣਾਂ 'ਚ, ਇਹ ਤਾਂ ਬਾਅਦ ਇਹ ਤਾਂ ਵਾਧੂ ਹੀ ਕੀਤਾ ਹੋਇਆ ਕੰਮ ਹੈ।
ਜੀ।
ਸੋ ਲਗਭਗ ਘੱਟੋ ਘੱਟ ਅਠਾਰਾਂ ਕਰੋੜ, ਸੋ ਅਠਾਰਾਂ ਕਰੋੜ ਤੋਂ ਵੀ ਜ਼ਿਆਦਾ ਪੈਸਾ ਟੋਲ ਦਾ ਬਚਦਾ। ਉਂਝ ਟੋਲ ਦਿਮਾਗੀ ਤੌਰ ਤੇ ਬੋਝ ਬੜਾ ਪਾਉਂਦਾ ਹੈ ਹਰਜੋਤ ਜੀ। ਮੈਂ ਵੀ ਜਦੋਂ ਚੰਡੀਗੜ੍ਹੋਂ ਆਨਾ ਜਾਣਾ ਤੇ ਮੈਂ ਵੀ ਟੋਲ ਕਟਾ ਕੇ ਜਾਣਾ, ਮੈਂ ਕੋਈ ਕਾਰਡ ਕੂਡ ਨਹੀਂ ਬਣਾਇਆ ਕਿ ਆਪਾਂ ਪ੍ਰੈਸ ਵਾਲਾ ਕਾਰਡ ਦਿਖਾ ਕੇ ਲੰਘ ਜਾਈਏ, ਮੈਂ ਟੋਲ ਕਟਾ ਕੇ ਜਾਣਾ।
ਬਿਲਕੁਲ।
ਤੇ ਪਰ ਦੁੱਖ ਦਾ ਟੋਲ ਬਹੁਤ ਜ਼ਿਆਦਾ ਟੋਲ ਨੇ। ਚੰਡੀਗੜ੍ਹੋਂ ਜੇ ਆਉਣਾ ਹੋਵੇ ਪੰਜਾਬ ਵੱਲ ਨੂੰ, ਲੁਧਿਆਣੇ ਵੱਲ ਨੂੰ ਆਉਣਾ ਹੋਵੇ, ਜਾਂ ਜੇ ਲੁਧਿਆਣੇ ਵੱਲ ਨੂੰ ਵੀ ਆਉਣਾ ਹੋਵੇ ਤੇ ਜਿਹੜੇ ਦੋ ਹਾਈਵੇ ਹਾਈਵੇ ਦੇ ਉੱਤੇ ਵੀ ਟੋਲ ਨੇ, ਮੈਨੂੰ ਲੱਗਦਾ ਦੋ ਸੌ ਰੁਪਏ ਤੋਂ ਜ਼ਿਆਦਾ ਇੱਕ ਪਾਸੇ ਦੇ ਕੱਟੇ ਜਾਂਦੇ ਪੈਸੇ। ਤੇ ਜੇ ਆਉਣ ਜਾਣ ਕਰਨੀ ਹੋਵੇ ਤੇ ਘੱਟੋ ਘੱਟ ਚਾਰ ਸੌ ਰੁਪਏ ਦਾ ਟੋਲ ਕੱਟਿਆ ਜਾਂਦਾ।
ਜੀ ਜੀ
ਤੇ ਇਹ ਬਹੁਤ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਵੱਧ ਤੋਂ ਵੱਧ ਜਿਹੜੀ ਟੋਲ ਦੀ ਦਰ ਹੈ ਨਾ ਜੀ, ਕਿਸੇ ਵੀ ਸੜਕ ਤੇ ਆਮ ਕਾਰਾਂ ਦੀ, ਸਧਾਰਨ ਲੋਕਾਂ ਜਿਹੜੇ ਆਪਾਂ ਸਧਾਰਨ ਵਹੀਕਲ ਨੇ, ਪੱਚੀ ਰੁਪਏ ਇੱਕ ਪਾਸੇ ਦੀ ਹੋਣੀ ਚਾਹੀਦੀ ਹੈ ਘੱਟੋ ਘੱਟ। ਇੰਨੀ ਕੁ ਤਾਂ ਫਿਰ ਜਾਇਜ਼ ਹੈ, ਸਮਝ ਆਉਂਦੀ ਹੈ।
ਬਿਲਕੁਲ।
ਉਹਦੀ ਮਿਕਦਾਰ ਵਧਾ ਲਓ ਫਿਰ ਭਾਵੇਂ ਤੁਸੀਂ, ਜੇ ਵੀਹ ਸਾਲ ਚ ਤੁਸੀਂ ਵਸੂਲਣਾ ਹੈ ਤੇ ਉਹਨੂੰ ਤੀਹ ਸਾਲ ਕਰ ਲਓ, ਪਰ ਉਹਦੀ ਅਮਾਉਂਟ ਘਟਾਓ। ਪੱਚੀ ਇੱਕ ਪਾਸੇ ਦੀ ਹੋਣੀ ਚਾਹੀਦੀ ਹੈ ਤਾਂ ਕਿ ਚੰਡੀਗੜ੍ਹੋਂ ਲੁਧਿਆਣੇ ਆਉਣ ਜਾਣ ਵਾਲੇ ਨੂੰ ਪੰਜਾਹ ਰੁਪਏ ਲੱਗਣ, ਚੰਡੀਗੜ੍ਹੋਂ ਹੁਸ਼ਿਆਰਪੁਰ ਜਲੰਧਰ ਵਾਲੇ ਪਾਸੇ ਜਾਣ ਵਾਲੇ ਨੂੰ ਉਹਨਾਂ ਨੂੰ ਵੀ ਘੱਟ ਟੋਲ ਦੇਣਾ ਪਵੇ। ਤੇ ਇਸੇ ਤਰ੍ਹਾਂ ਪਟਿਆਲਾ ਰਾਜਪੁਰਾ ਜਿਹੜਾ ਰਸਤੇ 'ਚ ਲੱਗਦਾ ਟੋਲ, ਤੇ ਰਾਜਪੁਰੇ ਤੋਂ ਚੰਡੀਗੜ੍ਹ ਦੇ ਵਿੱਚ ਉਹ ਵੀ ਘੱਟ ਹੋਣਾ ਚਾਹੀਦਾ। ਸੋ ਵੀਹ ਪੱਚੀ ਰੁਪਏ ਸਧਾਰਨ ਦਰ ਅਗਰ ਟੋਲਾਂ ਦੀ ਹੋ ਜੇ ਤੇ ਇਹ ਚੰਗੀ ਗੱਲ ਹੈ, ਨਹੀਂ ਤਾਂ ਅੱਛਾ ਜਿਹੜਾ ਸਤਲੁਜ ਦੇ ਕੰਢੇ ਤੇ ਆ ਜਿਹੜਾ, ਜੇ ਕਿਸੇ ਨੇ ਲੁਧਿਆਣੇ ਤੋਂ ਜਲੰਧਰ ਜਾਣਾ ਹੋਵੇ ਤੇ ਸਤਲੁਜ ਦੇ ਕੰਢੇ ਤੇ ਹੀ ਇੱਕ ਪਾਸੇ ਵਾਲਾ ਦੋ ਸੌ ਤੋਂ ਪਾਰ ਹੋ ਗਿਆ, ਸੋ ਉਹ ਬਹੁਤ ਜ਼ਿਆਦਾ ਹੋ ਗਿਆ, ਉਹ ਵੀ ਟੋਲ ਕੱਟਣਾ ਚਾਹੀਦਾ, ਇੰਨਾ ਜ਼ਿਆਦਾ ਟੋਲ ਨਹੀਂ ਹੋਣਾ ਚਾਹੀਦਾ।
ਹੂੰ ਹਾਂਜੀ
ਖੈਰ ਜਿਹੜੇ ਸਟੇਟ ਦੇ ਟੋਲ ਨੇ ਉਹਨਾਂ ਨੂੰ ਵਧਾਉਂਦੇ ਨਹੀਂ ਮੁੱਖ ਮੰਤਰੀ ਭਗਵੰਤ ਮਾਨ, ਇਹ ਚੰਗੀ ਗੱਲ ਹੈ। ਅਗਰ ਉੱਨੀ ਟੋਲ ਬੰਦ ਹੋਏ ਨੇ ਤੇ ਪੰਜਾਬੀਆਂ ਦਾ ਅਠਾਰਾਂ ਉੱਨੀ ਕਰੋੜ ਅਗਰ ਇੱਕ ਮਹੀਨੇ ਦਾ ਬਚ ਰਿਹਾ ਤੇ ਇਹ ਮੈਨੂੰ ਲੱਗਦਾ ਇਹ ਚੰਗੀ ਗੱਲ ਹੈ, ਇਹ ਹੋਣਾ ਚਾਹੀਦਾ।
ਜੀ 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 ਬਿਲਕੁਲ। ਸੋ ਭਗਵੰਤ ਮਾਨ ਵੱਲੋਂ ਕੀਤੇ ਗਏ ਨਵੇਂ-ਨਵੇਂ ਐਲਾਨਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ। ਉਧਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕੁਝ ਵੱਡੇ ਐਲਾਨ ਕੀਤੇ ਗਏ ਨੇ। ਸੋ ਅਕਾਲੀ ਦਲ ਨੇ ਇੱਕ ਵੱਡਾ ਨਵਾਂ ਧਮਾਕਾ ਕਰ ਦਿੱਤਾ। ਉਹਨਾਂ ਨੇ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੀ ਜੋ meeting ਕਰਕੇ ਕਈ ਵੱਡੇ ਐਲਾਨ ਕੀਤੇ ਨੇ। ਸੋ dalla ਜੀ, ਜ਼ਰੂਰ ਇਸ meeting ਦੇ ਵਿੱਚ ਕਿਹੜੇ-ਕਿਹੜੇ ਹੋਰ ਐਲਾਨ ਜੋ ਹੈ ਬਾਹਰ ਆਏ ਨੇ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ। ਪੂਰਾ ਓਵਰਆਲ ਇਸ ਮਾਮਲੇ ਤੇ ਆਪਣਾ ਜੋ ਬਿਊਰਾ ਜ਼ਰੂਰ ਪੇਸ਼ ਕਰਿਓ।
ਦੇਖੋ, ਸੁਖਦੇਵ ਸਿੰਘ ਢੀਂਡਸਾ ਜੀ ਕਹਿੰਦੇ ਸੀ ਕਿ ਅਸੀਂ ਡੈਲੀਗੇਟ ਇਜਲਾਸ ਬੁਲਾ ਕੇ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦਾਂਗੇ, ਪਰ ਜਿਹੜੇ ਨਾਰਾਜ਼ ਅਕਾਲੀ ਨੇ ਉਹਨਾਂ ਨੇ ਗੱਲਾਂ ਬਾਤਾਂ ਤਾਂ ਕੀਤੀਆਂ, ਪਰ ਕੁਝ
ਹੂੰ
ਉਹਨਾਂ ਨੇ ਇਹੋ ਜਿਹਾ ਠੋਸ ਨਹੀਂ ਕੀਤਾ ਜਿਹਦੇ ਨਾਲ ਨਜ਼ਰ ਆਵੇ ਕਿ ਉਹ ਸੁਖਬੀਰ ਬਾਦਲ ਨੂੰ ਮੁਕਾਬਲਾ ਦੇਣਗੇ। ਨਾਰਾਜ਼ ਅਕਾਲੀ ਸ਼੍ਰੀ ਅਕਾਲ ਤਖਤ ਸਾਹਿਬ ਗਏ, ਪ੍ਰੈਸ ਕਾਨਫਰੰਸਾਂ ਕੀਤੀਆਂ, ਬਿਆਨ ਉਹਨਾਂ ਨੇ ਛਾਪੇ, ਅਖਬਾਰਾਂ 'ਚ ਇੰਟਰਵਿਊਆਂ ਦਿੱਤੀਆਂ, ਪਰ ਉਹਨਾਂ ਦਾ ਜਿਹੜਾ ਪੋਲੀਟੀਕਲ ਕਰਮ ਹੈ ਜਾਂ ਐਕਟੀਵਿਟੀ ਹੈ, ਉਹ ਕੋਈ ਇਹੋ ਜਿਹਾ ਦਿਖਿਆ ਨਹੀਂ ਕਿ ਉਹ ਸੁਖਬੀਰ ਬਾਦਲ ਨੂੰ ਪਿੱਛੇ ਪਾ ਦੇ।
ਹੂੰ
ਤੇ ਕੱਲ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਨੇ ਕੋਰ ਕਮੇਟੀ ਵੀ ਸੱਦ ਲਈ, ਨਵੀਂ ਕੋਰ ਕਮੇਟੀ ਬਣਾਤੀ ਸੀ ਉਹਨਾਂ ਨੇ, ਉਹਦੇ 'ਚ ਕਈ ਨਵੇਂ ਲੀਡਰ ਵੀ ਸ਼ਾਮਲ ਕੀਤੇ, ਜਿਹੜੇ ਪਾਰਲੀਮੈਂਟ 'ਚ ਪ੍ਰਧਾਨ ਨੇ ਸੰਸਦੀ ਦਲ ਦੇ, ਜਿਵੇਂ ਬੀਬੀ ਹਰਸਿਮਰਤ kaur badal, ਉਹ ਵੀ core committee member, legal wing ਵਾਲੇ ਅਰਸ਼ਦੀਪ ਕਲੇਰ ਬੜੇ ਤੇਜ਼ ਤਰਾਰ ਬੁਲਾਰੇ ਨੇ, ਉਹ ਵੀ ਮੈਂਬਰ, ਯੂਥ ਅਕਾਲੀ ਦਲ ਦੇ ਪ੍ਰਧਾਨ ਉਹ ਵੀ ਮੈਂਬਰ, ਸੋ ਕਈ ਨਵੇਂ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਉਹ ਵੀ ਮੈਂਬਰ। ਤੇ ਕੱਲ ਕੋਰ ਕਮੇਟੀ ਸੱਦ ਕੇ ਔਰ ਨਵੇਂ ਫੈਸਲੇ ਕਰਤੇ, ਵਰਕਿੰਗ ਕਮੇਟੀ meeting ਵੀ ਸੀ। ਸੁਖਬੀਰ ਬਾਦਲ ਨੇ ਨੂੰ ਕਈ ਅਧਿਕਾਰ ਦਿੱਤੇ ਕਿ ਜਿਹੜਾ ਡੈਲੀਗੇਟ ਇਜਲਾਸ ਹੈ ਉਹ ਅਸੀਂ ਸੱਦਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਨਵੰਬਰ 'ਚ।
ਜੀ
ਨਵੰਬਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡੈਲੀਗੇਟ ਇਜਲਾਸ ਸੱਦਿਆ ਜਾਊਗਾ ਤਾਂ ਕਿ ਅਕਾਲੀ ਦਲ ਦਾ ਢਾਂਚਾ ਹੋਰ ਵੱਡਾ ਕੀਤਾ ਜਾਵੇ, ਉਹਦੇ 'ਚ ਭਵਿੱਖ ਦੇ ਫੈਸਲੇ ਹੋਣਗੇ। ਹੁਣ ਇਸ ਤੋਂ ਪਹਿਲਾਂ ਪੰਦਰਾਂ ਅਗਸਤ ਨੂੰ ਈਸੜੂ ਦੇ ਵਿੱਚ ਅਕਾਲੀ ਦਲ ਸ਼ਹੀਦੀ ਕਾਨਫਰੰਸ ਕਰਨ ਜਾ ਰਿਹਾ ਹੈ। ਫਿਰ ਉੱਨੀ ਤਰੀਕ ਨੂੰ ਰੱਖੜ ਪੁੰਨਿਆ ਤੇ ਬਾਬਾ ਬਕਾਲਾ 'ਚ ਸਾਲਾਨਾ ਕਾਨਫਰੰਸ ਕੀਤੀ ਜਾਣੀ ਹੈ। ਔਰ ਰੱਖੜ ਪੁੰਨਿਆ ਮੌਕੇ ਸਾਨੂੰ ਪਤਾ ਹੈ ਪੰਥਕ ਕਨਵੈਨਸ਼ਨ ਉਹ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ ਵੀ ਸੱਦੀ ਗਈ ਹੈ।
ਜੀ
ਹੁਣ ਅਕਾਲੀ ਦਲ ਵੱਲੋਂ ਵੀ ਰੱਖੜ ਪੁੰਨਿਆ ਤੇ ਬਾਬਾ ਬਕਾਲਾ 'ਚ ਕਾਨਫਰੰਸ ਰੱਖੀ ਗਈ ਹੈ। ਕੀ ਨਾਰਾਜ਼ ਅਕਾਲੀ ਸਰਬਜੀਤ ਖਾਲਸਾ ਜਾਂ ਅੰਮ੍ਰਿਤਪਾਲ ਦੀ ਕਨਵੈਨਸ਼ਨ ਤੇ ਜਾਣਗੇ, ਇਹਦੇ ਤੇ ਨਜ਼ਰ ਰਹੇਗੀ। ਔਰ ਵੀਹ ਅਗਸਤ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ ਹੈ, ਉੱਥੇ ਸਾਲਾਨਾ ਸ਼ਹੀਦੀ ਸਮਾਗਮ ਹੈ ਜਿਹੜਾ, ਇਹ ਉਸ ਦਿਨ ਉੱਥੇ ਰੱਖਿਆ ਜਾਏਗਾ ਪਿੰਡ ਲੌਂਗੋਵਾਲ ਦੇ ਵਿੱਚ ਸੰਗਰੂਰ 'ਚ। ਤੇ ਇਹ ਵੱਡੇ ਫੈਸਲੇ ਨੇ ਜਿਹੜੇ ਇਹ ਕੋਰ ਕਮੇਟੀ ਦੀ meeting ਦੇ ਵਿੱਚ ਕੀਤੇ ਗਏ ਨੇ। ਔਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਇੱਕ ਬਿਆਨ ਵੀ ਜਾਰੀ ਕੀਤਾ, ਉਹ ਕਹਿੰਦੇ ਜਿਹੜੇ ਲੀਡਰ ਪਾਰਟੀ ਚੋਂ ਕੱਢੇ ਜਾਂਦੇ ਨੇ, ਵੱਖ ਹੋ ਜਾਂਦੇ ਨੇ, ਜਾਂ ਅਗਰ ਦੁਨੀਆ ਤੋਂ ਚਲੇ ਜਾਂਦੇ ਨੇ, ਜਾਂ ਕਿਸੇ ਤੇ ਅਨੁਸ਼ਾਸਨਿਕ ਕਾਰਵਾਈ ਹੋ ਕੇ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਹੈ, ਸੋ ਜਿਹੜੇ ਪਾਰਟੀ 'ਚ ਨਹੀਂ ਹੁੰਦੇ ਉਹ ਡੈਲੀਗੇਟ ਨਹੀਂ ਰਹਿੰਦੇ।
ਹੂੰ
ਸੋ ਇਹ ਡੈਲੀਗੇਟ ਇਜਲਾਸ ਦੇ ਵਿੱਚ ਉਹ ਲੋਕ ਹਿੱਸਾ ਨਹੀਂ ਲੈ ਸਕਣਗੇ ਜਿਹੜੇ ਕੱਢੇ ਗਏ।
ਹੂੰ
ਇਹ ਬੜੀ ਦਿਲਚਸਪ ਗੱਲ ਹੈ। ਔਰ ਜਿਹੜਾ ਡੈਲੀਗੇਟ ਇਜਲਾਸ ਹੈ ਨਵੰਬਰ 'ਚ ਸ਼੍ਰੀ ਅਨੰਦਪੁਰ ਸਾਹਿਬ ਹੋਣਾ ਹੈ, ਉਹਦੇ 'ਚ ਪਾਰਟੀ ਦਾ ਢਾਂਚਾ ਵੀ ਸੁਖਬੀਰ ਬਾਦਲ ਵੱਡਾ ਕਰ ਸਕਦਾ।
ਜੀ ਜੀ
ਔਰ ਉਧਰ ਤੀਹ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ meeting ਹੈ। ਮੰਨਿਆ ਇਹ ਜਾ ਰਿਹਾ ਹੈ ਕਿ ਪੰਜ ਸਿੰਘ ਸਾਹਿਬਾਨ ਜਦੋਂ ਪੰਥਕ ਮੁੱਦਿਆਂ ਤੇ ਵਿਚਾਰ ਕਰਨਗੇ ਤੇ ਸੁਖਬੀਰ ਬਾਦਲ ਉਹਨਾਂ ਦੀ ਜਿਹੜੀ ਚਿੱਠੀ ਹੈ ਉਹਦੇ ਉੱਪਰ ਵੀ ਵਿਚਾਰ ਹੋਏਗਾ ਕੋਈ ਨਾ ਕੋਈ, ਤੇ ਸੁਖਬੀਰ ਬਾਦਲ ਉਹਨਾਂ ਨੂੰ ਕਿਹੜੀ ਸਜ਼ਾ ਲਾਉਣੀ ਹੈ, ਜਾਂ ਨਾਰਾਜ਼ ਅਕਾਲੀਆਂ ਨੂੰ ਜਾਂ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਦਲ ਦੇ ਸਾਰੇ ਲੀਡਰਾਂ ਨੂੰ ਕਿਹੜੀ ਸਜ਼ਾ ਲਾਉਣੀ ਹੈ, ਇਹ ਫੈਸਲਾ ਪੰਜ ਸਿੰਘ ਸਹਿਬਾਨ ਆਪਣੀ meeting ਦੇ ਵਿੱਚ ਕਰਨਗੇ। ਸੋ ਜਿਹੜਾ ਤੀਹ ਅਗਸਤ ਦਾ ਦਿਨ ਹੈ, ਹੈ ਹਜੇ ਦੂਰ, ਕਿਉਂਕਿ ਹਜੇ ਤਾਂ ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਵੀ ਆਉਣਾ, ਤੀਹ ਅਗਸਤ ਹਜੇ ਦੂਰ ਹੈ, ਪਰ ਤੀਹ ਅਗਸਤ ਤੋਂ ਪਹਿਲਾਂ ਕਈ ਤਰ੍ਹਾਂ ਦੇ ਨਵੇਂ ਸੁਝਾਅ ਵਿਚਾਰ ਮੀਡੀਆ ਦੇ ਵਿੱਚ ਆਉਣਗੇ ਕਿ ਜਥੇਦਾਰ ਸਾਹਿਬ ਕੀ ਫੈਸਲਾ ਕਰਦੇ ਨੇ ਔਰ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਤੋਂ ਬਾਅਦ ਕੀ ਸਿਆਸਤ ਹੁੰਦੀ ਹੈ, ਉਹਨਾਂ ਦਾ ਹੁਕਮ ਕਿਸ ਰੂਪ ਚ ਆਉਂਦਾ ਹੈ, ਕੀ ਉਹ ਕਿਤੇ ਅਕਾਲੀ ਏਕਤਾ ਦੀ ਗੱਲ ਤਾਂ ਨਹੀਂ ਕਰਨਗੇ, ਨਾਰਾਜ਼ ਅਕਾਲੀ ਔਰ ਸੁਖਬੀਰ ਬਾਦਲ ਦੇ ਵਿੱਚ ਕੋਈ ਏਕਤਾ ਦੇ ਸੂਤਰਧਾਰ ਤਾਂ ਨਹੀਂ ਬਣਨਗੇ ਜਾਂ ਕੋਈ ਇਸ ਤਰ੍ਹਾਂ ਦਾ ਹੁਕਮ ਤਾਂ ਨਹੀਂ ਦੇਣਗੇ।
ਜੀ
ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵੱਖ-ਵੱਖ ਦਿਮਾਗਾਂ 'ਚ ਇਸ ਵਕਤ ਘੁੰਮ ਰਹੀਆਂ ਨੇ, ਪਰ ਹੋਣਾ ਕੀ ਹੈ ਤੀਹ ਅਗਸਤ ਨੂੰ ਪਤਾ ਲੱਗਣਾ। ਸੋ ਅਕਾਲੀ ਸਿਆਸਤ ਦੇ ਵਿੱਚ ਤੀਹ ਅਗਸਤ ਦਾ ਦਿਨ ਵੀ ਇੱਕ ਵੱਡਾ ਦਿਨ ਬਣਨ ਜਾ ਰਿਹਾ।
ਜੀ, ਬਿਲਕੁਲ ਸਹੀ ਗੱਲ ਹੈ। ਸੋ dalla ਜੀ, ਨਾਲ ਦੇ ਨਾਲ ਹੁਣ ਆਪਾਂ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਪਾਰਲੀਮੈਂਟ ਸੈਸ਼ਨ ਨੂੰ ਲੈ ਕੇ ਵੀ ਗੱਲ ਕਰੀਏ, ਕਿਸਾਨਾਂ ਨਾਲ ਜੁੜਦੀ ਖਬਰ ਹੈ। ਸੋ ਕੱਲ ਫੇਰ ਜੋ ਹੈ ਪਾਰਲੀਮੈਂਟ ਸੈਸ਼ਨ ਦੇ ਚੱਲਦਿਆਂ ਕਿਸਾਨ ਜੋ ਹੈ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਵੀ ਆਏ ਨੇ। ਕੀ ਰਾਹੁਲ ਗਾਂਧੀ ਜੋ ਐਮਐਸਪੀ ਦੇ ਉੱਪਰ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰਨਗੇ? ਕਿਉਂਕਿ ਅਸੀਂ ਲਗਾਤਾਰ ਦੇਖ ਰਹੇ ਹਾਂ ਰਾਹੁਲ ਗਾਂਧੀ ਕਿਸਾਨਾਂ ਦੇ ਮੁੱਦਿਆਂ ਨੂੰ ਲਗਾਤਾਰ ਚੱਕ ਰਹੇ ਨੇ, ਉਹਨਾਂ ਦੇ ਹਿੱਤ ਵਿੱਚ ਗੱਲ ਕਰ ਰਹੇ ਨੇ।
ਦੇਖੋ, ਪਹਿਲਾਂ ਵੀ ਕੁਝ ਕਿਸਾਨ ਲੀਡਰ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਸੀ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਕਿਸਾਨ ਮਜ਼ਦੂਰ ਜਥੇਬੰਦੀ ਸੀ, ਜਗਜੀਤ ਸਿੰਘ ਡੱਲੇਵਾਲ ਸੀ, ਸਰਵਨ ਸਿੰਘ ਪੰਧੇਰ ਸੀ, ਹੋਰ ਬਹੁਤ ਸਾਰੇ ਲੀਡਰ ਸੀ।
ਜੀ।
ਕੱਲ ਵੀ ਕੁਝ ਲੀਡਰ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਸੀ, ਜਿਨ੍ਹਾਂ ਨੇ ਚੋਣਾਂ ਵੀ ਲੜੀਆਂ ਸੀ, ਉਹ ਧਿਰਾਂ ਵੀ ਸੀ, ਉਹ ਰਾਹੁਲ ਗਾਂਧੀ ਨੂੰ ਪਾਰਲੀਮੈਂਟ ਦੇ ਵਿੱਚ ਮਿਲ ਕੇ ਆਏ ਨੇ। ਉਹਨਾਂ ਨੇ ਵੀ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਨੂੰ ਵੀ ਚਿੱਠੀ ਲਿਖੀ ਸੀ। ਪਾਰਲੀਮੈਂਟ 'ਚ ਰਾਹੁਲ ਗਾਂਧੀ ਨੂੰ ਮਿਲ ਕੇ ਉਹਨਾਂ ਨੇ ਪ੍ਰਾਈਵੇਟ ਮੈਂਬਰ ਬਿੱਲ ਦਾ ਖਰੜਾ ਪੇਸ਼ ਕੀਤਾ। ਇਹ ਸਾਰੇ ਚਾਹੁੰਦੇ ਨੇ, ਭਾਵੇਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਭਾਵੇਂ ਪੁਰਾਣੇ ਸਮੇਂ 'ਚ ਜਿਨ੍ਹਾਂ ਨੇ ਸਿਆਸਤ 'ਚ ਹਿੱਸਾ ਲਿਆ ਉਹ ਨੇ ਬਲਬੀਰ ਸਿੰਘ ਰਾਜੇਵਾਲ ਹੋਣੀ, ਇਹ ਮਿਲ ਕੇ ਆਏ ਨੇ। ਇਹ ਕਹਿੰਦੇ ਵੀ ਰਾਹੁਲ ਗਾਂਧੀ ਨੂੰ ਅਸੀਂ ਦੱਸਿਆ ਕਿ ਐਮਐਸਪੀ ਦੇ ਉੱਤੇ ਕਾਨੂੰਨ ਦਾ ਪ੍ਰਾਈਵੇਟ ਮੈਂਬਰ ਬਿੱਲ ਪਾਰਲੀਮੈਂਟ 'ਚ ਲਿਆਉਣਾ ਕਿਉਂ ਜ਼ਰੂਰੀ ਹੈ ਤੇ ਕਿਵੇਂ ਸਾਰਾ india ਗੱਠਜੋੜ ਤੇ ਦੂਸਰੀਆਂ ਵਿਰੋਧੀ ਪਾਰਟੀਆਂ ਭਾਰਤ ਦੀ ਸਰਕਾਰ ਤੇ ਦਬਾਅ ਪਾ ਸਕਦੀਆਂ ਨੇ ਕਿ ਇਹਨੂੰ ਲਾਜ਼ਮੀ ਤੌਰ ਤੇ ਵਿਚਾਰਿਆ ਜਾਵੇ ਤੇ ਕਾਨੂੰਨ ਬਣਾਇਆ ਜਾਵੇ।
ਜੀ।
ਰਾਹੁਲ ਗਾਂਧੀ ਉਹਨਾਂ ਨੇ ਕਿਉਂਕਿ ਪਹਿਲਾਂ ਵੀ ਐਲਾਨ ਕੀਤਾ ਸੀ ਚੋਣਾਂ ਤੋਂ ਪਹਿਲਾਂ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲਿਆਵਾਂਗੇ ਜੇ ਸਾਡੀ ਸਰਕਾਰ ਆ ਗਈ, ਇਸ ਕਰਕੇ ਹੁਣ ਉਮੀਦ ਸਾਰੇ ਰਾਹੁਲ ਗਾਂਧੀ ਤੋਂ ਕਰ ਰਹੇ ਨੇ ਕਿ ਉਹ ਪ੍ਰਾਈਵੇਟ ਮੈਂਬਰ ਬਿੱਲ ਲੋਕ ਸਭਾ ਦੇ ਪਟਲ ਤੇ ਲਿਆਉਣ। ਹਜੇ ਤੱਕ ਕਿਸੇ ਨੇ ਦਿੱਤਾ ਨਹੀਂ, ਸੌਂਪਿਆ ਨਹੀਂ, ਪਰ ਹੋ ਸਕਦਾ ਪਾਰਲੀਮੈਂਟ ਦੇ ਅਗਲੇ ਜਿਹੜੇ ਦਿਨ ਨੇ, ਕਿਉਂਕਿ ਗਿਆਰਾਂ ਅਗਸਤ ਤੱਕ ਹਜੇ ਪਾਰਲੀਮੈਂਟ ਹੈ, ਗਿਆਰਾਂ ਅਗਸਤ ਤੱਕ।
ਕੀ ਪ੍ਰਾਈਵੇਟ ਮੈਂਬਰ ਬਿੱਲ ਪਾਰਲੀਮੈਂਟ 'ਚ ਆਉਂਦਾ ਹੈ, ਕੀ ਉਹਦੇ ਤੇ ਕੋਈ ਡਿਬੇਟ ਹੁੰਦੀ ਹੈ, ਕੋਈ ਬਹਿਸ ਹੁੰਦੀ ਹੈ? ਇਹ ਸਾਰੇ ਮੁੱਦੇ ਬਹੁਤ ਅਹਿਮੀਅਤ ਵਾਲੇ ਨੇ। ਉਂਝ ਅੱਜ ਅੱਜ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰਾਂ ਨੇ ਰਾਹੁਲ ਗਾਂਧੀ ਦੀ ਅਗਵਾਈ 'ਚ ਜਿਹੜੇ ਜਿਹੜੇ ਜੀਵਨ ਬੀਮਾ ਨੇ ਜਾਂ ਮੈਡੀਕਲ ਇੰਸ਼ੋਰੈਂਸ ਹੈ, ਉਹਦੇ ਉੱਪਰ ਅੱਜ ਪਾਰਲੀਮੈਂਟ ਦੇ ਵਿੱਚ protest ਕੀਤਾ ਗਿਆ।
ਜੀ
ਰਾਹੁਲ ਗਾਂਧੀ ਨੇ ਵੀ protest ਕੀਤਾ ਔਰ ਜਿਹੜਾ ਜੀਐਸਟੀ ਹੈ ਅਠਾਰਾਂ ਪਰਸੈਂਟ ਹੈ ਅਗਰ ਕਿਸੇ ਨੇ ਬੀਮਾ ਕਰਾਉਣਾ ਆਪਣਾ।
ਹੂੰ
ਤੇ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਦੀ ਨਰਿੰਦਰ modi ਦੀ ਸਰਕਾਰ ਆਈ ਹੈ ਜਾਂ ਪਿਛਲੇ ਕੁਝ ਸਾਲਾਂ 'ਚ ਜਦੋਂ ਦਾ ਇਹ ਜੀਐਸਟੀ ਇੰਪੋਜ਼ ਕੀਤਾ ਗਿਆ ਹੈ ਮੈਡੀਕਲ ਇੰਸ਼ੋਰੈਂਸ ਤੇ, ਚੌਵੀ ਹਜ਼ਾਰ ਕਰੋੜ ਤੋਂ ਜ਼ਿਆਦਾ ਰੁਪਈਆ ਆਮ ਲੋਕਾਂ ਦਾ ਸਰਕਾਰ ਕੋਲੇ ਜੀਐਸਟੀ ਦੇ ਟੈਕਸ ਦੇ ਰੂਪ ਦੇ ਵਿੱਚ ਗਿਆ। ਔਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਿਹਤ ਸਹੂਲਤਾਂ ਤੋਂ, ਸਿਹਤ ਸੇਵਾਵਾਂ ਤੋਂ ਜਿਹੜਾ ਜੀਐਸਟੀ ਹੈ ਉਹ ਹਟਾ ਦਿੱਤਾ ਜਾਣਾ ਚਾਹੀਦਾ।
ਜੀ
ਜਿਵੇਂ ਅੱਜ ਕੱਲ੍ਹ ਅਸੀਂ ਢਾਬਿਆਂ ਤੇ ਰੋਟੀ ਖਾਂਦੇ ਹਾਂ, ਉਹਦੇ ਉੱਪਰ ਵੀ ਟੈਕਸ ਲੱਗਦਾ ਹੈ। ਘੱਟੋ ਘੱਟ ਜਿਹੜੀਆਂ ਅਗਰ ਕੋਈ ਇਲਾਜ ਕਰਾਉਂਦਾ, ਕੋਈ ਸਿਹਤ ਬੀਮਾ ਲੈਂਦਾ ਹੈ, ਕੋਈ ਮੈਡੀਕਲ ਇੰਸ਼ੋਰੈਂਸ ਕਰਾਉਂਦਾ ਹੈ, ਉਹਦੇ ਉੱਪਰ ਜੀਐਸਟੀ ਨਹੀਂ ਹੋਣਾ ਚਾਹੀਦਾ। ਇਹ ਤਾਂ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਲੋਕਾਂ ਨੂੰ ਮੁਫਤ ਸਹੂਲਤਾਂ ਦੇਵੇ। ਤੇ ਜੇ ਲੋਕ ਆਪਣੀ ਕਮਾਈ ਚੋਂ ਪੈਸਾ ਬਚਾ ਕੇ ਜੀਵਨ ਬੀਮਾ ਲੈਂਦੇ ਨੇ ਜਾਂ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਨੇ, ਤੇ ਸਰਕਾਰ ਨੂੰ ਖੁਸ਼ ਹੋਣਾ ਚਾਹੀਦਾ, ਉਹਨਾਂ ਨੂੰ ਕੋਈ ਬੋਨਸ ਦੇਣਾ ਚਾਹੀਦਾ, ਨਾ ਕਿ ਜੀਐਸਟੀ ਲਾਉਣਾ ਚਾਹੀਦਾ।
ਬਿਲਕੁਲ
ਸੋ ਇਹ ਵੱਡੀ ਮੰਗ ਕੀਤੀ ਅੱਜ ਵਿਰੋਧੀ ਧਿਰਾਂ ਨੇ ਔਰ ਇਹ ਲੋਕ ਮੁੱਦੇ ਅਗਰ ਵਿਰੋਧੀ ਧਿਰਾਂ ਇਸੇ ਤਰ੍ਹਾਂ ਉਭਾਰਨਗੀਆਂ ਤੇ ਇਹਦੇ ਨਾਲ ਨਰਿੰਦਰ modi ਦੀ ਸਰਕਾਰ ਤੇ ਦਬਾਅ ਬਣੇਗਾ, ਕਿਉਂਕਿ ਪਿਛਲੇ ਸਾਲਾਂ 'ਚ ਸਰਕਾਰ ਅੰਨ੍ਹੇ ਬਹੁਮਤ ਦੀ ਰਹੀ ਹੈ ਤੇ ਮਨਮਰਜ਼ੀ ਦੇ ਫੈਸਲੇ ਪਿਛਲੀਆਂ ਸਰਕਾਰਾਂ ਨੇ ਕੀਤੀਆਂ ਨੇ। ਸੋ ਇਸ ਵਾਰ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਲੋਕਾਂ ਦੇ ਹਮਾਇਤ ਵਾਲੇ ਮੁੱਦੇ ਵਿਰੋਧੀ ਧਿਰਾਂ ਨੇ ਚੁੱਕੇ ਨੇ। ਇਹਦੇ ਲਈ ਇਹਨਾਂ ਦਾ ਧੰਨਵਾਦ ਵੀ ਕੀਤਾ ਜਾਣਾ ਚਾਹੀਦਾ ਹੈ ਔਰ ਭਾਰਤ ਦੀ ਸਰਕਾਰ ਨੂੰ, ਨਰਿੰਦਰ modi ਉਹਨਾਂ ਨੂੰ ਵੀ ਖਾਸ ਤੌਰ ਤੇ ਚਾਹੀਦਾ ਹੈ ਕਿ ਲੋਕਾਂ ਤੋਂ ਇਸ ਤਰੀਕੇ ਦੇ ਟੈਕਸ ਵਾਪਸ ਲੈ ਕੇ ਉਹ ਵੱਡੇ ਦਿਲ ਦਾ ਸਬੂਤ ਦੇਣ, ਕਿਉਂਕਿ ਉਹਨਾਂ ਨੇ ਵਾਅਦੇ ਬਹੁਤ ਵੱਡੇ ਕੀਤੇ ਸੀ।
ਬਿਲਕੁਲ ਜੀ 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 ਬਿਲਕੁਲ ਸਹੀ।
ਦੇਖੋ, ਨਰਿੰਦਰ modi ਉਹਨਾਂ ਨੇ ਤਾਂ ਇਹ ਵੀ ਵਾਅਦੇ ਕੀਤੇ ਸੀ ਕਿ ਵੀਹ ਸੌ ਬਾਈ ਤੱਕ ਭਾਰਤ 'ਚ ਕੋਈ ਵੀ ਵਿਅਕਤੀ ਬਿਨਾਂ ਘਰ ਤੋਂ ਨਹੀਂ ਰਹੂਗਾ। ਹੁਣ ਕੀ ਪੁੱਛੀਏ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ ਤੁਹਾਡਾ ਵਾਅਦਾ ਪੂਰਾ ਹੋ ਗਿਆ? ਇਸ ਕਰਕੇ ਠੀਕ ਹੈ, ਸਾਰੀਆਂ ਗੱਲਾਂ ਪੂਰੀਆਂ ਨਹੀਂ ਹੁੰਦੀਆਂ, ਪਰ ਇਸ ਤਰ੍ਹਾਂ ਦੇ ਵਾਅਦਿਆਂ ਤੋਂ ਵੀ ਬਚਣ ਦੀ ਲੋੜ ਹੈ ਕਿ ਵੀਹ ਸੌ ਬਾਈ ਤੱਕ ਹਰ ਕਿਸੇ ਕੋਲੇ ਘਰ ਆਜੂ, ਵੀਹ ਸੌ ਚੌਵੀ ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜੂ, ਵੀਹ ਸੌ ਸੰਤਾਲੀ ਤੱਕ ਭਾਰਤ ਨੂੰ ਅਸੀਂ ਵਿਕਸਿਤ ਮੁਲਕ ਬਣਾ ਦਿਆਂਗੇ।
ਹੂੰ
ਸੋ ਜ਼ਰੂਰੀ ਨਹੀਂ ਕਿ ਅਸੀਂ ਵੀਹ ਸੌ ਸੰਤਾਲੀ ਤੱਕ ਵਿਕਸਿਤ ਮੁਲਕ ਬਣ ਹੀ ਜਾਵਾਂਗੇ, ਹੋ ਸਕਦਾ ਦਸ ਸਾਲ ਪਹਿਲਾਂ ਹੀ ਬਣ ਜਾਈਏ, ਹੋ ਸਕਦਾ ਅਗਲੇ ਸੌ ਸਾਲ ਵੀ ਨਾ ਬਣੀਏ। ਇਸ ਕਰਕੇ ਟੀਚੇ ਰੱਖੋ, ਸੁਪਨੇ ਅਜਿਹੇ ਨਾ ਵਿਖਾਓ ਜੇ ਉਹ ਪੂਰੇ ਨਾ ਹੋਣ ਤੇ ਦਿਲ ਦੁਖੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ dalla ਜੀ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਐਨਾਲਿਸਿਸ ਤੇ ਖਬਰਾਂ ਨੂੰ ਲੈ ਕੇ ਪੂਰਾ ਅਪਡੇਟ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਪ੍ਰੋਗਰਾਮ ਦੇ ਜ਼ਰੀਏ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰੋਗਰਾਮ ਦੇ ਨਾਲ ਹਮੇਸ਼ਾ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਡੈਮੋਕ੍ਰੇਸੀ 'ਚ ਹਰ ਕਿਸੇ ਦੇ ਵਿਚਾਰ ਦਾ ਸਵਾਗਤ ਹੈ। ਤੁਹਾਡੀ ਅਸਹਿਮਤੀ ਸਿਰ ਮੱਥੇ ਹੈ, ਤੁਸੀਂ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਹੋ। ਮੈਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਤੁਹਾਡੇ ਵਿਚਾਰ ਵੀ ਅੱਗੇ ਵਧਾਵਾਂਗਾ। ਧੰਨਵਾਦ।